ਨਿਆਣੇ ਸੱਚ ਦੱਸਦਾ ਹੁੰਦਾ ਵਾ, ਸਿਆਣੇ ਤਾਂ ਬਥੇਰੇ ਢੱਕਣ ਢੱਕਦੇ ਆ, ਨਿਆਣੇ ਪੋਲ ਖੋਲ ਦਿੰਦੇ ਆ।
ਮੰਮੀ ਮੈਂ ਕਰਦੀ ਰਹੀ ਜਿੰਨੇ ਜੋਗੀ ਹੈਗੀ, ਠੀਕ ਆ ਨਾ?
ਆਹੋ ਕਰਦੀ ਰਹੀ ਤੂੰ ਤੇ ਨਾਲੇ ਮੁੰਡੇ ਨੂੰ ਛੱਡ ਆਈ ਆ ਨਾ, ਜੇ ਕਿਤੇ ਮੁੰਡਾ ਬਿਮਾਰ ਹੋ ਗਿਆ ਫੇਰ ਵੇਖ ਲਈ।
ਤੇ ਜੇ ਮੈਂ ਨਾ ਛੱਡ ਕੇ ਆਉਂਦੀ ਤੇ ਫੇਰ ਤੁਸੀਂ ਓਦਾਂ ਕਹਿਣਾ ਸੀ ਵੀ ਜੇ ਉਹ ਕਹਿੰਦਾ ਸੀ ਤੈਨੂੰ ਛੱਡ ਆਉਂਦੀ, ਤੁਸੀਂ ਮੈਨੂੰ ਕਿਸੇ ਪਾਸੇ ਟਿਕਣ ਵੀ ਦਓਗੇ?
ਗੋਡੇ ਗੋਡੇ ਤੋਂ ਠੰਡ ਵਾ, ਆਪਣੇ ਘਰ ਇੱਥੇ ਰਜਾਈ 'ਚ ਦਬਕਾ ਮਾਰ ਕੇ ਭਾਲ ਦੇ, ਉੱਥੇ ਤਾਂ ਮੈਨੂੰ ਪਤਾ ਵਾ ਮੰਡੀਰ ਸਾਰੇ ਗੁੱਡਿਆਂ ਦੇ ਮਗਰ ਫਿਰਦੀ ਹੁੰਦੀ ਆ।
ਇੱਥੇ ਤੇ ਮੈਂ ਨਹੀਂ ਗੁੱਡੇ ਉੱਡਦੇ ਨਹੀਂ ਕਿਤੇ, ਇੱਥੇ ਤੇ ਉਹਨੇ ਗੁੱਡਿਆਂ ਮਗਰ ਜਾਣਾ ਹੀ ਨਹੀਂ।
ਗੁੱਡੇ।
ਇੱਕ ਤੇ ਇਹ ਮੁੰਡਾ ਪਤਾ ਨਹੀਂ ਕਿੱਥੇ ਆ। ਵੇ ਗੁਰਪ੍ਰੀਤ, ਕਿੱਧਰ ਮੂੰਹ ਚੁੱਕਿਆ ਵਾ? ਗੁੱਡਿਆਂ ਵੱਲ ਹੀ ਵੇਂਦਾ ਰਿਹਾ ਕਰ। ਇੱਧਰ ਆ, ਗੱਲ ਸੁਣ ਮੇਰੀ ਆ ਕੇ।
ਹਾਂਜੀ।
ਸਾਰਾ ਦਿਨ ਤੇਰਾ ਗੁੱਡਿਆਂ ਵੱਲ ਹੀ ਧਿਆਨ ਰਹਿੰਦਾ। ਮੇਰੀ ਗੱਲ ਸੁਣ, ਇਹ ਦਾਦੂ ਤੇਰੇ ਦਾ ਫੋਨ ਆਇਆ ਵਾ ਤੇ ਹੁਣ ਆਪਾਂ ਪਿੰਡ ਚੱਲੀਏ।
ਮੰਮਾ ਮੈਂ ਨੀ ਜਾਣਾ ਵੀ।
ਉਹ ਤੋਂ ਉਹਨੇ ਦੋ ਫੋਨ ਕਰ ਦਿੱਤੇ ਆ, ਅੱਗੇ ਤੇ ਮੈਂ ਆਲਾ ਟਾਲਾ ਲਾਤਾ ਸੀ ਤੇ ਹੁਣ ਉਹਨਾਂ ਨੇ ਕਹਿਣਾ ਵਾ ਵੀ ਆਈ ਨੀ ਗੀ, ਫੇਰ ਪਾਪਾ ਤੇਰੇ ਨੂੰ ਦੱਸਣਗੇ ਤੇ ਫੇਰ ਉਹ ਮੁੜ ਕੇ ਗੁੱਸੇ ਹੋਣਗੇ ਮੈਨੂੰ, ਫੇਰ ਚੰਗਾ ਰਹੇਗਾ?
ਤੁਸੀਂ ਤੁਸੀਂ ਚਲ ਜਾਓ। ਹਾਂ, ਮੈਂ ਨਾਨੀ ਮੈਨੂੰ ਆਪੇ ਛੱਡੂ ਇੱਥੇ, ਮੇਰੇ ਬੜੇ ਯਾਰ ਦੋਸਤ, ਉੱਥੇ ਤੇ ਕੋਈ ਹੈਗਾ ਵੀ ਨਹੀਂ ਆ।
ਗੁਰਪ੍ਰੀਤ ਇਹ ਤੇ ਗੱਲ ਠੀਕ ਆ, ਪਰ ਤੂੰ ਪੈਲੀਆਂ 'ਚ ਦੌੜਾ ਫਿਰਨਾ ਵਾ, ਮੁੜ ਕੇ ਐਵੇਂ ਬਿਮਾਰ ਹੋ ਕੇ ਆਏਗਾ।
ਨਹੀਂ ਦੌੜਦਾ, ਨਾਨੀ ਆਪੇ ਪੈਸੇ ਦੇ ਦੇਣਗੇ, ਮੈਂ ਦੁਕਾਨੋਂ ਲੈ ਆਉਂਗਾ।
ਇੱਕ ਤੇ ਬਸ ਨਾ ਨਾਨੀ ਨੇ ਤੈਨੂੰ ਵਿਗਾੜਿਆ ਵਾ, ਤੈਨੂੰ ਪੈਸੇ ਦੇਈ ਜਾਂਦੀ ਆ, ਤੂੰ ਗੁੱਡਿਆਂ ਮਗਰ ਬਸ ਭੱਜਾ ਫੇਰ, ਆਪਣੇ ਜਿਹੜੇ ਹੁੰਦੇ ਆ ਤੂੰ ਏਦਾਂ ਹੀ ਬਸ ਖਰਾ- ਖਰਾਬ ਖਰੂਬ ਕਰ ਲੈਨਾ ਵਾ।
ਹਮ,
ਚੱਲ ਕੋਈ ਨੀ, ਵੇਖਦੀ ਆ ਮੈਂ, ਫੇਰ ਪੁੱਛਦੀ ਆ ਨਾਨੀ ਤੇਰੀ ਨੂੰ ਵੀ ਜੇ ਉਹ ਛੱਡ ਆਉਣਗੇ ਨਾ ਤੇ ਫੇਰ ਤੂੰ ਰਹਿ ਪਈ। ਚੱਲ ਚੱਲ ਮੈਂ ਪੁੱਛਦੀ ਆ ਨਾਨੀ ਤੇਰੀ ਨੂੰ।
ਠੀਕ ਆ।
ਚੰਗਾ ਛੇਤੀ ਆ ਜੀ ਹੁਣ।
ਮੰਮੀ ਮੈਂ ਆ ਗਿਆ ਗੁੱਡੇ ਡਾਲ।
ਮੰਮੀ ਕੀ ਕਰਨ ਡਈ ਆ?
ਕੁਛ ਵੀ ਨਹੀਂ, ਆਟਾ ਡਈ ਛਾਨਣ।
ਅੱਛਾ, ਗੁੰਨਣ ਲੱਗੇ ਹੋ?
ਆਹੋ, ਮੈਂ ਗੁੰਨ ਕੇ ਰੱਖ ਲੈਨੀ ਆ ਤੇ ਫਿਰ ਚੱਲ।
ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਨਾ ਡੈਡੀ ਦਾ ਫੋਨ ਆਉਣ ਡਿਆ ਸੀ ਫੇਰ, ਆਖਣ ਡਿਆ ਸੀਗਾ ਵੀ ਤੂੰ ਆ ਜਾ।
ਕਾਹਦੀ? ਹੂੰ।
ਇਹ
ਹੋਈ ਨੀ ਠੀਕ ਹਜੇ ਉਹ?
ਨਹੀਂ, ਕਹਿਣ ਡਿਆ ਸੀਗਾ ਵੀ ਫਰਕ ਤੇ ਕਹਿੰਦਾ ਪੈ ਗਿਆ ਵਾ ਤੇ ਕਹਿੰਦਾ ਵੀ ਚੱਲ ਤੂੰ ਆ ਜਾ, ਇਹ ਐਵੇਂ ਮੁੜ ਕੇ ਇਹ ਵੀ ਗੱਲਾਂ ਕਰਨੀਆਂ ਉਹਨੇ ਇਹ, ਤੇ ਮੈਂ ਏਦਾਂ ਕਰਾਂ, ਮੈਂ ਚੱਲ ਨਾ ਜਾਵਾਂ।
ਹੂੰ। ਆਹ ਫੇਰ ਕਿਹੜਾ ਨਿਕਲਿਆ ਜਾਣਾ ਤੇਰੇ ਕੋ, ਗਾਂਹ ਰਹੋ ਹੁਣ ਗਾਂਹ ਜਾਈ ਚਾਰ ਦਿਨ ਤੇ।
ਉਹ ਮੰਮੀ ਉਹ ਤੇ ਗੱਲ ਠੀਕ ਵਾ, ਹੁਣ ਦੋ ਵਾਰੀ ਉਹਨੇ ਫੋਨ ਕਰ ਦਿੱਤਾ ਵਾ ਤੇ ਫੇਰ ਐਵੇਂ ਉਹਨੂੰ ਪਾਪਾ ਇਹਦੇ ਨੂੰ ਦੱਸਣਗੇ, ਉਹਨੇ ਫੇਰ ਉੱਥੋਂ ਫੋਨ ਕਰਕੇ ਮੇਰੇ ਦੁਆਲੇ ਹੋਣਾ ਤੇ ਫਿਰ ਕੀ ਫਾਇਦਾ ਹੋਣਾ ਵਾ ਉਹਨੂੰ।
ਹੂੰ। ਚੱਲ ਵੇਖ ਲੈ ਫਿਰ ਤੇ ਫਿਰ ਚੱਲ ਚੱਲ ਜਾ ਫਿਰ ਮੁੜ ਕੇ।
ਤੇ ਉਹ ਗੁਰਪ੍ਰੀਤ ਆਖਣ ਡਿਆ ਮੈਂ ਰਹਿਣਾ ਵਾ,
ਚੱਲ ਰਹਿਣ ਦੇ ਉਹਨੂੰ,
ਛੱਡ ਜਾ ਫਿਰ ਉਹਨੂੰ।
ਛੱਡ ਜਾ ਉਹਨੂੰ।
ਇਹ ਆ ਵੀ ਉਹਦਾ ਧਿਆਨ ਰੱਖਿਓ, ਐਵੇਂ ਨਾ ਭੱਜ- ਭੱਜਾ ਫਿਰਦਾ ਰਵੇ।
ਚੱਲ ਕੋਈ ਨੀ, ਇੱਥੇ ਹੀ ਖੇਡਣਾ ਉਹਨੇ ਆਪਣੇ ਕੋਠਿਆਂ ਦੇ ਆਪਣੇ ਤੇ, ਹੋਰ ਕਹੀਂ ਕਿਹੜਾ ਲਾਂਭੇ ਜਾਣਾ ਕਿਤੇ ਨੂੰ।
ਨਹੀਂ ਪਰ ਸੱਟ ਸੁੱਟ ਨਾ ਲਵਾ ਲੇ, ਧਿਆਨ ਰੱਖੀ, ਤੂੰ ਹੀ ਰੱਖਣਾ ਧਿਆਨ, ਉਹਨਾਂ ਨੇ ਤੇ ਦੋਵਾਂ ਨੇ ਰੱਖਣਾ ਨਹੀਂ ਹੈਗਾ।
ਉਹਨਾਂ ਨੂੰ ਕੀ ਲੋੜ ਆ ਰੱਖਣ ਦੀ, ਉਹਨਾਂ ਦਾ ਕਿਹੜੇ ਕੋ ਲੱਗਦਾ ਵਾ ਜਿਹੜਾ ਰੱਖਣਾ ਉਹਨਾਂ ਨੇ।
ਆਹੋ, ਤੇ ਮੁੜ ਕੇ ਆ ਕੇ ਤੇ ਛੱਡ ਜਿਓ।
ਆਹੋ ਚੱਲ ਵੇਖੀ ਛੱਡ ਆਵਾਂਗੇ ਜਾ ਕੇ ਫਿਰ।
ਆਹੋ, ਤੇ ਮੈਂ ਜਾਨੀ ਆ ਫਿਰ, ਚੱਲ ਜਾਨੀ ਆ, ਫੇਰ ਮੁੜ ਕੇ ਉਹਨੇ ਔਖੀ ਹੋਣਾ ਵਾ, ਫਿਰ ਤੈਨੂੰ ਪਤਾ ਹੀ ਆ, ਫਿਰ ਮੂੰਹੋਂ ਸਿਰੋਂ ਤੇ ਅੱਗੇ ਨਹੀਂ ਬੋਲਦੀ ਹੈਗੀ ਉਹ।
ਛੁੱਟੀਆਂ ਵੀ ਫਿਰ ਵੱਧ ਗਈਆਂ ਫਿਰ ਆਖਣ ਡੇ ਗਾੜੀ ਇਹਨਾਂ ਦੀਆਂ।
ਵੱਧ ਗਈਆਂ ਤਾਂ ਹੀ ਉਹ ਕਹਿਣ ਡਿਆ ਵਾ ਨਾ, ਇੱਥੇ ਹੁਣ ਨਿਆਣਿਆਂ ਨਾਲ ਖੇਡੇ ਲੱਗਾ, ਉਹਦਾ ਜਾਣ ਨੂੰ ਜੀ ਨੀਗਾ ਕਰਨ ਡਿਆ।
ਹੂੰ ਚੱਲ ਚੱਲ ਕੋਈ ਨੀ, ਰਹਿਣ ਦੇ, ਤੂੰ ਛੱਡ ਆਊਂ ਫਿਰ ਜਾ ਕੇ।
ਚੱਲ ਮੈਂ ਵੇਖਾਂ ਫਿਰ, ਪਾਵਾਂ ਕੱਪੜੇ ਕੁਪੜੇ ਕਿੱਟ ਚ।
ਹਾਂ, ਚੱਲ ਪਾ ਲਾ ਫਿਰ, ਮੈਂ ਆਟਾ ਊਟਾ ਗੁੰਨ ਲਾਂ।
ਚੱਲ ਠੀਕ ਆ।
ਆਹੋ ਤੇ ਫਿਰ ਮੈਂ ਰੋਟੀਆਂ ਤੁਹਾਨੂੰ ਲਾ ਦਾਂ।
ਮਾਮੂ ਜੀ, ਮੈਨੂੰ ਖਾਣ ਨੂੰ ਲਿਆ ਦਿਓ ਕੁੱਖ, ਨਾਲੇ ਗੁੱਡੀਆਂ ਲਿਆ ਦਿਓ।
ਹਾਂਜੀ। ਆਇਆ ਕਿੱਥੋਂ ਆ ਤੂੰ?
ਬਾਹਰੋਂ ਖੇਡ ਕੇ।
ਬਾਹਰੋਂ ਖੇਡ ਕੇ ਤੇ ਆਇਆ, ਤੇ ਉਹ ਮੰਮੀ ਤੇਰੀ ਚਲ ਗਈ ਤੇ ਤੂੰ ਕਿਉਂ ਨਹੀਂ ਗਿਆ?
ਮੈਂ ਅੱਜ ਰਹਿਣਾ ਸੀ, ਦਾਦੀ ਦਾ ਫੋਨ ਆਈ ਜਾਂਦਾ ਸੀ।
ਦਾਦੀ ਦਾ ਫੋਨ ਆਉਣ ਡਿਆ ਸੀ ਤੇ ਤੂੰ ਸਕੂਲੇ ਨਹੀਂ ਜਾਇਆ ਕਰਨਾ?
ਜਾਇਆ ਕਰਨਾ ਜੇ ਛੁੱਟੀਆਂ ਹੈਗੀਆਂ ਵਾ।
ਉਹ ਛੁੱਟੀਆਂ ਤੇ ਹੈਗੀਆਂ ਸੀ ਭਰਾ, ਤੂੰ ਉਹਦੇ ਨਾਲ ਹੀ ਚੱਲ ਜਾਣਾ ਸੀ।
ਪਰ ਮੈਂ ਰਹਿਣਾ ਸੀ।
ਰਹਿਣਾ ਤੇ ਹੈਗਾ ਸੀ, ਤੇ ਗੁੱਡੀਆਂ ਨਹੀਂ ਮੈਂ ਲਿਆ ਕੇ ਦੇਣੀਆਂ ਤੇ ਨਾ ਮੈਂ ਕੋਈ ਖਾਣ ਨੂੰ ਲਿਆ ਕੇ ਦੇਣਾ, ਠੀਕ ਆ ਨਾ?
ਲਿਆ ਦੋ ਹਾਂ।
ਨਾਨੀ ਕੋ ਤੇਰੀ ਕੋ ਪੈਸੇ ਹੈਗੇ ਆ ਤੇ ਤੂੰ ਉਹਨੂੰ ਕਹਿ, ਆਪੇ ਤੈਨੂੰ ਲਿਆ ਦਿੰਦੀ ਆ।
ਮਾਮੂ ਜੀ, ਨਾਨੀ ਕੋ ਵੀ ਗਿਆ ਸੀ, ਨਾਨੀ ਕਹਿੰਦੀ ਸੀ ਵੀ ਮਾਮੂ ਨੂੰ ਜਾ ਕੇ ਕਹਿ।
ਆਹੋ, ਉਹਨੇ ਆਪਣੇ ਕੋਲੋਂ ਲਾ ਕੇ ਤੇ ਮੇਰੇ ਗਲ ਪਾਤਾ ਹੋਣਾ ਵਾ। ਹੈਂ, ਉਦਾਂ ਦੇ ਸਭ ਕੁਛ ਸਾਡੇ ਕੋਲ ਲੈ ਜਾਂਦੀਆਂ ਵਾ ਤੇ ਹੁਣ ਗੁੱਡੀਆਂ ਜੋਗੇ ਵੀ ਪੈਸੇ ਨਹੀਂ ਉਹਨਾਂ ਕੋਲ। ਨਾਲੇ ਤੂੰ ਰਿਹਾ ਕਿਉਂ, ਆਪਣੀ ਮੰਮੀ ਦੇ ਨਾਲ ਹੀ ਜਾਂਦਾ ਹਾਂ।
ਮੈਂ ਰਹਿਣਾ ਸੀ, ਮੇਰੇ ਉੱਥੇ ਕੋਈ ਦੋਸਤ ਹੈ ਨਹੀਂ ਸੀ।
ਰਹਿਣਾ ਸੀ ਤੇ ਫਿਰ ਉਹਦੇ ਕੋਲ ਪੈਸੇ ਲਿਆ ਕੇ ਰੱਖਦਾ ਵੀ ਮੈਂ ਗੁੱਡੀਆਂ ਲਿਆਉਣੀਆਂ ਬਾਅਦ ਚ।
ਤੇ ਉਹ ਕਹਿੰਦੀ ਸੀ ਨਾਨੀ ਕੋਲ ਨਹੀਂ, ਨਾਨੀ ਕਹਿੰਦੀ ਮਾਮੂ ਕੋਲ ਨਹੀਂ।
ਮੇਰੇ ਕੋਲ ਹੈ ਨਹੀਂ ਆ ਕੋਈ ਵੀ ਪੈਸਾ। ਨਾਨੀ ਨੂੰ ਕਿਹਾ ਵੀ ਮਾਮੂ ਨੇ ਦੇ ਦਿੱਤਾ ਜਵਾਬ ਤੇ ਮੈਨੂੰ ਲਿਆ ਕੇ ਦਿਓ।
ਠੀਕ ਆ।
ਆਹ ਨਾਨੀ ਨੇ ਜਵਾਬ ਦੇ ਦਿੱਤਾ, ਹੁਣ ਆਂਦੀ ਹੋਣੀ ਆ ਨਾ ਵੀ ਉਹਨੂੰ ਕਹਿ ਆਪੇ ਲਿਆ ਕੇ ਦਿੰਦਾ ਵਾ। ਮੈਂ ਤਾਂ ਨਹੀਂ ਕੁਛ ਵੀ ਲਿਆ ਕੇ ਦੇਣਾ, ਸਿੱਧੀ ਗੱਲ ਆ, ਬੋਲਦੀ ਆ ਤੇ ਬੋਲਦੀ ਰਹੇ। ਹੁਣ ਜਾ ਕੇ ਦੱਸੂਗਾ ਨਾ ਵੀ ਇਦਾਂ ਕਹਿੰਦਾ ਸੀ।
ਤੇ ਇਹ ਵੀ ਨਖੱਤਾ ਨਾ ਉੱਥੇ ਹੀ ਤਾਰ ਕੇ ਚਲ ਗਿਆ ਵੀ ਤੂੰ ਮਾਸਾ ਗਾਂਹ ਆ ਜਾ, ਦੋ ਪੈਰ ਆ ਜਾਏਗਾ ਤੇ ਤੈਨੂੰ ਕੀ ਹੋ ਚੱਲਿਆ। ਇੱਕ ਮੁੰਡਾ ਵਾ ਤੇ ਉਹ ਵੀ ਉੱਥੇ ਰਹਿ ਪਿਆ, ਹੁਣ ਇਹਨਾਂ ਨੇ ਪਤਾ ਨਹੀਂ ਕਿਹੜੇ ਮੂੰਹ ਬੋਲਣਾ ਵਾ।
ਤੁਰੀ ਆਉਣ ਡਈ ਉਹ, ਲੱਗ ਗਿਆ ਟਾਈਮ ਹੁਣ। ਮੁੰਡਾ ਨੀ ਨਾਲ ਹੈਗਾ, ਪਤੰਗ ਖਿੱਚਦਾ ਹੋਣਾ ਉੱਥੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਆ ਗਈ ਆ?
ਹਾਂਜੀ, ਕਿੱਦਾਂ ਜੇ ਤੁਹਾਡਾ, ਠੀਕ ਜੇ?
ਹਾਂ ਠੀਕ ਆ ਹੁਣ, ਤੂੰ ਸੁਣਾ ਪਿੰਡ ਠੀਕ ਠਾਕ ਸਭ?
ਹਾਂਜੀ ਠੀਕ ਆ, ਵਧੀਆ। ਤੇ ਕੀ ਗੱਲ ਹੋਈ ਸੀ?
ਤੇ ਹੁਣ ਆ ਕੀ ਸੀ ਦਲਜਿੰਦਰ, ਠੰਡ ਜੀ ਲੱਗ ਗਈ, ਤੈਨੂੰ ਪਤਾ ਹੀ ਆ ਠੰਡ ਕਿੱਦਾਂ ਵਾ ਹੁਣ।
ਆਹੋ ਉਹ ਤੇ ਹੈ ਹੀ ਆ।
ਤੇ ਕੰਮ ਕਰਨਾ ਪੈਂਦਾ, ਧਾਰ ਵੀ ਕੱਢਣੀ ਪੈਂਦੀ ਸੀ, ਘਰ ਦਾ ਵੀ ਕੰਮ ਕਰਨਾ ਪੈਂਦਾ ਸੀਗਾ।
ਚੱਲ ਕੋਈ ਨਹੀਂ, ਕੰਮ ਮਾਸਾ ਘੱਟ ਕਰ ਲੈਂਦੇ।
ਜੇ ਪੁੱਤ ਹੁਣ ਖਲਾਰਾ ਪਿਆ ਹੋਵੇ ਤਾਂ ਵੀ ਲੋਕ ਗੱਲਾਂ ਕਰਦੇ ਆ ਵੀ ਗੰਦ ਪਿਆ ਸੀ ਘਰ।
ਚੱਲ ਖਲਾਰਾ ਕਿੰਨਾ ਕੁ ਪੈਣ ਡਿਆ ਸੀ, ਗੁਰਪ੍ਰੀਤ ਤੇ ਇੱਥੇ ਨਹੀਂ ਸੀ ਤੇ ਖਲਾਰਾ ਕਿੰਨੇ ਪਾਉਣਾ ਸੀ।
ਤੇ ਨਾਲੇ ਗੋਪੀ ਰਾਹ 'ਚ ਖੇਡਣ ਡਿਆ ਪਿਆ ਵਾ ਨਿਆਣਿਆਂ ਦੇ ਨਾਲ, ਆਇਆ ਨੀ ਗਾ?
ਉਹ ਨਹੀਂ ਮੰਮੀ, ਉਹ ਉੱਥੋਂ ਹੀ ਨੀ ਗਾ ਆਇਆ, ਆਂਦਾ ਮੇਰੀਆਂ ਛੁੱਟੀਆਂ ਵੱਧ ਗਈਆਂ ਵਾ ਤੇ ਮੈਂ ਨੀ ਗਾ ਜਾਣਾ ਹੈਗਾ।
ਲੈ ਦੱਸ ਕਿੰਨੀ ਠੰਡ ਵਾ ਤੇ ਤੂੰ ਨਾਲ ਲੈ ਕੇ ਆਉਂਦੀ ਓ, ਜੇ ਨਿਆਣਾ ਇੱਕ ਵਾਰ ਠਾਈ ਚਲ ਜੇ ਤੇ ਫੇਰ?
ਮੈਂ ਮੈਂ ਤੇ ਬਥੇਰਾ ਕਿਹਾ ਸੀ ਮੰਮੀ ਵੀ ਚੱਲ ਨਾਲ ਹੀ, ਪਰ ਉਹ ਮੰਨਿਆ ਹੀ ਨਹੀਂ ਤੇ ਮੈਂ ਜਾਣਾ ਹੀ ਨਹੀਂ ਕਹਿੰਦਾ, ਜਾਣਾ ਹੀ ਨਹੀਂ। ਤੇ ਫੇਰ ਲਵਲੀ ਵੀ ਕਹਿੰਦਾ ਵੀ ਚੱਲ ਛੱਡ ਜਾ, ਆਂਦਾ ਚਾਰ ਕੁ ਦਿਨ ਮੈਂ ਮੁੜ ਕੇ ਛੱਡ ਆਊਂਗਾ।
ਪੁੱਤ ਇਹੋ ਜਿਹੀ ਠੰਡ ਵਿੱਚ ਨਾ ਨਿਆਣੇ ਨੂੰ ਆਪ ਹੀ ਸਾਂਭੀਦਾ ਵਾ, ਤੂੰ ਉੱਥੇ ਛੱਡ ਆਈ ਆ, ਉਹਨਾਂ ਨੂੰ ਮੰਨਣਾ ਉਹਨੇ?
ਉਹ ਤੇ ਮੈਂ ਮੰਮੀ ਆਪ ਇਹੋ ਕਹਿੰਦੀ ਸੀ ਵੀ ਚੱਲ ਆ ਜਾਂਦਾ ਤੇ ਚੰਗਾ ਸੀ, ਨਾਲੇ ਇੱਥੇ ਵੀ ਤੁਹਾਨੂੰ ਪਤਾ ਵਾ ਫਿਰ ਨਿਆਣੇ ਨਾਲ ਹੀ ਰੌਣਕ ਹੁੰਦੀ ਆ, ਪਰ ਉਹ ਮੰਨਦਾ ਹੀ ਨਹੀਂ ਸੀ ਤੇ ਉੱਥੇ ਨਿਆਣਿਆਂ ਦੇ ਨਾਲ ਲੱਗਾ ਸੀਗਾ।
ਹੈ ਤੇ ਪਰ ਤੂੰ ਹਾਂ ਨਾ ਗੱਲ ਗਲਤ ਕਰਕੇ ਆਈ ਆ, ਨਾ ਲੈ ਕੇ ਆਉਣਾ ਸੀ ਉਹਨੂੰ।
ਉਹ ਤੇ ਗੱਲ ਠੀਕ ਆ ਮੰਮੀ, ਹੁਣ ਨਿਆਣਾ ਸੀਗਾ ਤੇ ਮੈਂ ਹੁਣ ਕੀ ਕਹਿੰਦੀ ਉੱਥੇ, ਤੇ ਉਹ ਵੀ ਫਿਰ ਲਵਲੀ ਵੀ ਕਹੀ ਜਾਂਦਾ ਸੀ ਵੀ ਕੋਈ ਨਹੀਂ ਛੱਡ ਜਾ ਛੱਡ ਜਾ। ਜੇ ਹੁਣ ਮੈਂ ਉਹਦੀ ਨਾ ਮੰਨਦੀ ਤੇ ਆਖਣਾ ਸੀ ਲੈ ਇਹਨੂੰ ਸਾਡੇ ਤੇ ਯਕੀਨ ਹੀ ਨਹੀਂ ਹੈਗਾ, ਭਲਾ ਅਸੀਂ ਮੁੰਡਾ ਨਾ ਸਾਂਭਾਂਗੇ।
ਚੱਲ ਠੀਕ ਵਾ, ਜੇ ਰਹਿ ਪਿਆ ਤੇ ਨਾਨੀ ਨੂੰ ਕਹਿਣਾ ਹੁਣ ਧਿਆਨ ਰੱਖੇ ਫਿਰ ਉਹਦਾ।
ਨਹੀਂ ਰੱਖਣਗੀਆਂ, ਦੋ ਜਾਣੀਆਂ ਵਾ, ਉਹਦਾ ਧਿਆਨ ਵੀ ਨਾ ਰੱਖਣਗੀਆਂ। ਚੱਲ ਕੋਈ ਨਹੀਂ, ਬਹੁ ਤੁਸੀਂ ਤੇ ਮੈਂ ਵੇਖਾਂ ਅੰਦਰ ਫਿਰ।
ਚੱਲ ਰੱਖ ਸਮਾਨ ਅੰਦਰ।
ਅਕਲ ਦਾ ਘਾਟਾ ਕਿਤੇ। ਠੰਡ ਗੋਡੇ ਗੋਡੇ ਆ ਤੇ ਮੁੰਡੇ ਨੂੰ ਉੱਥੇ ਛੱਡ ਆਈ ਆ। ਭਰਾ ਭਰਜਾਈ ਨਾਲ ਤੇ ਬਣਦੀ ਨਹੀਂ, ਉਹਨਾਂ ਨੇ ਕਿੰਨਾ ਕੁ ਪੁੱਛਣਾ ਵਾ ਇਹਨੂੰ। ਤੇ ਨਾਨੀ ਰਜਾਈ ਲੈ ਕੇ ਆਪ ਸੁੱਤੀ ਰਹੂਗੀ ਨਾ, ਇਹ ਬਾਹਰ ਕੁੱਤੇ ਵਾਂਗੂ ਫਿਰਦਾ ਰਹੂਗਾ। ਇਹਨਾਂ ਨਹੀਂ ਵੀ ਆਪਣੇ ਨਾਲ ਲੈ ਕੇ ਆਵਾਂ, ਅਵਾਰਾ ਹੀ ਹੋਈ ਆ। ਪੜ੍ਹਾਈ ਖਰਾਬ ਕਰਨ ਡਈ ਆ ਉਹਦੀ। ਪਤਾ ਵੀ ਹੈ ਵੱਡੀ ਕਲਾਸ ਵਿੱਚ ਹੋਣ ਡਿਆ, ਇੱਥੇ ਹੁੰਦਾ ਟਿਊਸ਼ਨ ਤੇ ਜਾਂਦਾ, ਉੱਥੇ ਜਿਹੜਾ ਆਉਂਦੇ ਸੀ ਨਾ ਚਾਰ ਅੱਖਰ ਉਹ ਵੀ ਭੁੱਲ ਜਾਣੇ ਆ। ਆਜੂ ਮੁੜ ਕੇ ਖੋਤਾ ਬਣ ਕੇ ਉੱਥੇ। ਆ ਗਏ ਜੇ?
ਰਮਨ ਬਾਹਰ ਹੀ ਬੈਠੀ ਆ।
ਬਾਹਰ ਹੀ ਬਹਿ ਗਈ। ਹੋਇਆ ਅੱਜ ਵੀ ਕੰਮ ਤੁਹਾਡਾ ਕਿ ਨਹੀਂ?
ਕੰਮ ਰਮਨ ਸਰਕਾਰੀ ਕੰਮ ਏਡੀ ਛੇਤੀ ਥੋੜੇ ਹੋ ਜਾਂਦੇ ਹੁੰਦੇ ਆ ਵੀ ਜਾਂਦੇ ਜਾਂਦੇ ਹੋ ਜਾਣੇ ਆ।
ਵੇਖ ਲੋ, ਦਫ਼ਤਰਾਂ 'ਚ ਬੈਠੇ ਆ, ਉਹਨਾਂ ਦਾ ਮੂੰਹ ਹੀ ਹਿੱਲਣਾ ਹੁੰਦਾ ਵਾ ਵੀ ਕੱਲ ਨੂੰ ਫੇਰ ਆ ਜਿਓ। ਚਾਰ ਦਿਨ ਹੋ ਗਏ ਅੱਜ ਲਗਾਤਾਰ ਹੀ ਜਾਣਾ ਪੈਂਦਾ।
ਰਮਨ ਉਹਨਾਂ ਦਾ ਮੂੰਹ ਹਿੱਲਣਾ ਵਾ, ਤੇ ਜੇ ਉਹਨਾਂ ਕਹਿਤਾ ਵੀ ਦੋ ਚਾਰ ਦਿਨ ਹੋਰ ਲੱਗਣੇ ਤੁਹਾਨੂੰ ਆਉਣਾ ਹੀ ਪੈਣਾ, ਤੇ ਫਿਰ ਜਾਣਾ ਹੀ ਪੈਣਾ।
ਉਹੀ ਤਾਂ ਗੱਲ ਵਾ, ਤਨਖਾਹਾਂ ਵੀ ਲੈਂਦੇ ਆ ਤੇ ਕੰਮ ਵੀ ਵੇਖ ਲਾ ਕਿਸੇ ਦਾ ਸਿਰੇ ਨਹੀਂ ਚਾੜਦੇ। ਤੇ ਨਾਲੇ ਨੌ ਰਾਣੀ ਆ ਗਈ ਆ ਤੁਹਾਡੀ।
ਉਹ ਆ ਗਈ ਕੌਣ? ਲਵਲੀ ਛੱਡ ਕੇ ਗਿਆ?
ਲਵਲੀ ਕਿੱਥੇ ਛੱਡ ਕੇ ਗਿਆ ਵਾ? ਕੱਲੀ ਤੁਰੀ ਆਉਂਦੀ ਸੀ, ਮੁੰਡੇ ਨੂੰ ਨਾਲ ਨਹੀਂ ਲੈ ਕੇ ਆਈ, ਮੁੰਡੇ ਨੂੰ ਉੱਥੇ ਛੱਡ ਆਈ ਆ।
ਤੇ ਉਹਦਾ ਹੁਣ ਸਕੂਲ ਦਾ ਟਾਈਮ ਸੀ ਤੇ ਉਹਨੇ
ਚੱਲ ਸਕੂਲ ਦਾ ਟਾਈਮ ਤਾਂ ਛੱਡੋ, ਛੁੱਟੀਆਂ ਵੱਧ ਗਈਆਂ ਵਾ, ਪਰ ਇਹਨੂੰ ਅਕਲ ਮਾਸਾ ਨੀ ਗੀ ਹੈਗੀ। ਉੱਤੋਂ ਗੋਡੇ ਗੋਡੇ ਤਾਂ ਠੰਡ ਵਾ, ਆਪਣੇ ਬੱਚੇ ਦਾ ਆਪ ਹੀ ਧਿਆਨ ਰੱਖੀਦਾ ਵਾ। ਨਾਨੀ ਆਪ ਅੰਦਰ ਕੰਮ ਧੰਦਾ ਕਰਦੀ ਰਹੂ ਤੇ ਇਹਦੇ ਨਿਆਣੇ ਵੱਲ ਕਿੰਨੇ ਵੇਖਣਾ? ਮਾਮੇ ਮਾਮੀ ਨਾਲ ਤੇ ਉਹ ਨੀ ਬਣਦੀ ਉਹਨਾਂ ਦੀ।
ਮੇਰੇ ਹਿਸਾਬ ਨਾਲ ਰਮਨ ਆਪ ਹੀ ਛੱਡ ਆਈ ਹੋਣੀ ਆ, ਕਹਿੰਦੀ ਹੋਣੀ ਇੱਕ ਵਾਰੀ ਫਿਰ।
ਛੱਡ ਤੇ ਆਈ ਆ ਨਾ, ਤੇ ਜੇ ਕਿਤੇ ਬਿਮਾਰ ਹੋ ਗਿਆ ਨਾ ਤੇ ਫੇਰ ਇਹਨੂੰ ਮੱਤ ਮੈਂ ਦਊਂਗੀ। ਨਾਲੇ ਉਹਦੀ ਪੜ੍ਹਾਈ ਖਰਾਬ ਕਰਨ ਡਈ ਆ, ਗੁੱਡਿਆਂ ਮਗਰ ਉੱਥੇ ਭੱਜਾ ਫਿਰਦਾ ਹੋਣਾ ਸ਼ਦਾਈਆਂ ਵਾਂਗੂ। ਜਿਹੜੇ ਚਾਰ ਅੱਖਰ ਆਉਂਦੇ ਹੋਏ ਭੁੱਲ ਜਾਣੇ ਆ।
ਉਹ ਰਮਨ ਨਾਨਕੇ ਧਿਆਨ ਦਿੰਦੇ ਹੁੰਦੇ ਆ ਲੋਕੀ, ਮਹਾ ਆਪਣੇ ਨਿਆਣੇ ਸਾਂਭਦੇ ਆ, ਤੈਨੂੰ ਵੀ ਪਤਾ ਹੀ ਹੈਗਾ ਇਹ ਗੱਲ ਦਾ।
ਉਹ ਤਾਂ ਮੈਨੂੰ ਪਤਾ ਵਾ, ਪਰ ਸਿਆਣਪ ਇਹਨੂੰ ਵਰਤਣੀ ਚਾਹੀਦੀ। ਸਿਆਣੇ ਕਹਿੰਦੇ ਹੁੰਦੇ ਨਾ, ਟੁਕੜੇ ਖਾਦੇ ਦਿਨ ਵਲਾਏ, ਕੱਪੜੇ ਪਾਟੇ ਘਰਾਂ ਨੂੰ ਆਏ। ਇਹੋ ਘਰ ਹੀ ਕੰਮ ਆਉਣਾ ਵਾ, ਉਹ ਨਾਨਕੇ ਨੀ ਕੰਮ ਆਉਣੇ।
ਰਮਨ ਇਹ ਤੇ ਸਮਝ ਇਹਨੂੰ ਚਾਹੀਦੀ ਸੀ। ਇਹਦੀ ਮਾਂ ਹੀ ਕਹਿੰਦੀ ਵੀ ਜੇ ਤੂੰ ਚੱਲੀ ਆ ਤੇ ਮੁੰਡੇ ਨੂੰ ਨਾਲ ਲੈ ਜਾ।
ਜਿੱਦਾਂ ਦੀ ਇਹ ਉਦਾਂ ਦੀ ਮਾਂ, ਇੱਕੋ ਜਿਹੀਆਂ ਆ ਦੋਵੇਂ ਜਾਣੀਆਂ। ਚੱਲ ਕੋਈ ਗੱਲ ਨੀ, ਠੰਡ ਚੋਂ ਆਏ ਜੇ, ਆਓ ਚਾਹ ਦਾ ਕੱਪ ਤੁਹਾਨੂੰ ਬਣਾ ਕੇ ਦਵਾਂ।
ਚਲੋ ਉਹ ਨਾ ਦਊਗੀ ਬਣਾ ਕੇ।
ਆਜੋ। ਆਹੋ ਦਊਗੀ।
ਗੋਪੀ ਆਇਆ ਸੀ ਮੇਰੇ ਵੱਲ ਤੇ ਮੈਂ ਤੇ ਉਹਨੂੰ ਦਿੱਤਾ ਜਵਾਬ। ਮੈਨੂੰ ਆਂਦਾ ਮੈਨੂੰ ਗੁੱਡੇ ਲਿਆ ਕੇ ਦੇ ਤੇ ਨਾਲੇ ਖਾਣ ਨੂੰ ਲਿਆ ਕੇ ਦੇ।
ਹਾਏ ਹਾਏ, ਤੁਸੀਂ ਇੰਨੀ ਗੱਲ ਕੱਲ ਹੀ ਕਹਿਣੀ ਸੀ, ਨਿਆਣਾ ਸੀ। ਫੇਰ ਉਹਦੀ ਮਾਂ ਆਖੂਗੀ ਵੀ ਖਰੇ ਮਾਮੀ ਨੇ ਇੰਨੀ ਗੱਲ ਕਹੀ ਆ।
ਉਹ ਨਿਆਣਾ ਤੇ ਹੈਗਾ ਸੀ, ਨਾਲ ਮੈਂ ਇਹ ਵੀ ਕਿਹਾ, ਮੈਂ ਕਿਹਾ ਤੂੰ ਆਪਣੀ ਮਾਂ ਦੇ ਨਾਲ ਜਾਂਦਾ ਹਾਂ, ਤੂੰ ਗਲੀ ਇੱਥੇ ਰਹਿ ਪਿਆ।
ਚੱਲ ਛੁੱਟੀਆਂ ਦੋ ਵੱਧ ਗਈਆਂ ਸੀ ਤੇ ਤਾਂ ਕਰਕੇ ਉਹ ਰਹਿ ਪਿਆ ਵਾ, ਨਹੀਂ ਤੇ ਉਦਾਂ ਦੇ ਨਾਲ ਹੀ ਜਾਣਾ ਸੀ ਉਹਨੇ।
ਤੇ ਹੁਣ ਮੈਂ ਕਿੱਥੋਂ ਚੀਜ਼ਾਂ ਲਿਆ ਲਿਆ ਦੇਈ ਜਾਵਾਂ ਉਹਨੂੰ? ਸਾਡੇ ਤੇ ਆਪਣੇ ਖਰਚੇ ਨਹੀਂ ਪੂਰੇ ਹੋਣ ਡੇ।
ਜਿੱਥੇ ਇੰਨਾ ਖਰਚਾ ਕਰੀਦਾ ਵਾ, ਉੱਥੇ ਤੁਸੀਂ ਉਹਨੂੰ ਲਿਆ ਦਿੰਦੇ ਖਾਣ ਨੂੰ। ਤੁਹਾਨੂੰ ਪਤਾ ਸਹੀ ਆ ਮੰਮੀ ਦੇ।
ਮੈਂ ਤੇ ਨਾਨੀ ਵੱਲ ਘੱਲਤਾ ਏ।
ਮੈਂ ਕਿਹਾ ਵੀ ਉਹਦੇ ਵੱਲ ਜਾ, ਉਹਦੇ ਕੋਲ ਹੈਗੇ ਆ ਪੈਸੇ, ਤੇ ਜਾਂ ਮੈਂ ਕਿਹਾ ਆਪਣੀ ਮਾਂ ਕੋਲ ਲੈਂਦਾ।
ਚਲੋ ਉਹ ਤੇ ਗੱਲ ਠੀਕ ਵਾ, ਪਰ ਇਹ ਆ ਵੀ ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਮੰਮੀ ਜੀ ਨੇ ਆ ਕੇ ਮੇਰੇ ਦੁਆਲੇ ਹੋਣਾ ਵਾ ਵੀ ਤੂੰ ਹੀ ਕਿਹਾ ਹੋਣਾ ਵਾ, ਤਾਂ ਹੀ ਤੇ ਮੁੰਡੇ ਨੂੰ ਕੁਛ ਲਿਆ ਕੇ ਨੀ ਦਿੱਤਾ।
ਉਹ ਨਹੀਂ ਕਿਤੇ ਵੀ ਤੇਰੇ ਦੁਆਲੇ ਹੁੰਦੀ ਆਣ ਕੇ।
ਮੈਨੂੰ ਪਤਾ ਵਾ ਨਾ ਉਹਨਾਂ ਦਾ, ਤੁਸੀਂ ਤਾਂ ਏਦਾਂ ਕਰਕੇ ਸਾਰ ਦਿੰਦੇ ਆ।
ਉਹਨੇ ਤੇ ਮੇਰੇ ਵੱਲ ਘੱਲਤਾ ਸੀ ਉਹਨੂੰ ਵੀ ਮਾਮੇ ਆਪਣੀ ਨੂੰ ਕਹਿ, ਤੇ ਮੈਂ ਕਿਹਾ ਮਾਮੇ ਨੇ ਕਿਹੜੀ ਬੈਂਕ ਭੰਨੀ ਆ ਇੱਧਰ, ਉਹਦੇ ਵੱਲ ਹੀ ਜਾ ਮੈਂ ਕਿਹਾ, ਜਿਹਨੇ ਘੱਲਿਆ ਤੈਨੂੰ ਮੇਰੇ ਵੱਲ।
ਕੋਈ ਨਹੀਂ, ਸੁਣਦੇ ਹੀ ਹੁਣੇ, ਵੇਖੀ ਆ ਜਾਣਾ ਹੁਣੇ।
ਕੁਝ ਮੁੰਡੇ ਨੇ ਮੰਗ ਹੀ ਲਈ ਸੀ ਗੁੱਡੇ ਤੇ ਕਿੱਧਰ ਦੀ ਆਖਰ ਆ ਗਈ ਸੀਗਾ?
ਉਹ ਗੁੱਡੇ ਮੈਂ ਕਿੱਥੋਂ ਲਿਆ ਕੇ ਦੱਸ ਜਾਈ ਜਾਵਾਂ ਉਹਨੂੰ?
ਕੀ ਗੱਲ, ਤੇਰੇ ਕੋਲ ਕੱਖ ਨੀ ਗਾ ਰਹਿ ਗਿਆ?
ਨਹੀਂ ਤੇ ਆਪਣੀ ਮਾਂ ਦੇ ਨਾਲ ਹੀ ਚੱਲ ਜਾਂਦਾ।
ਕਿਉਂ ਚੱਲ ਜਾਂਦਾ ਮਾਂ ਦੇ ਨਾਲ?
ਉਹ ਮੰਮੀ ਗੁੱਸੇ ਗੱਲ ਹੀ ਹੋਣਦੇ ਆ, ਮੈਂ ਤੇ ਇਹਨਾਂ ਨੂੰ ਕਿਹਾ ਸੀ।
ਜੇ ਉਹ ਖਾਣ ਨੂੰ ਮੈਂ ਮਾਸਾ ਮੰਗਿਆ ਤਾਂ ਵੀ ਨੀ ਤੂੰ ਲਿਆ ਕੇ ਦਿੱਤਾ, ਜੇ ਗੁੱਡੇ ਮੰਗੇ ਤਾਂ ਨੀ ਤੂੰ ਲਿਆ ਕੇ ਦਿੱਤੇ, ਕੀ ਗੱਲ ਵਾ ਤੈਨੂੰ?
ਮੇਰੇ ਕੋਲ ਤੇ ਹੈ ਨਹੀਂ ਆ ਕੱਖ ਵੀ, ਤੇ ਨਾ ਮੈਂ ਲਿਆ ਕੇ ਦੇਣਾ ਹੀ ਆ।
ਹਾਂ,
ਮੰਮੀ ਮੈਂ ਇਹਨਾਂ ਨੂੰ ਕਹਿਣ ਦਈ ਸੀ।
ਤੂੰ ਕਿਹਾ ਨੀ ਗਾ ਉਹਨੂੰ, ਤੂੰ ਉਹਨੂੰ ਚੁੱਕਣਾ ਦਿੱਤੀਆਂ ਵਾ ਤੂੰ।
ਦੱਸ ਵੇਖ ਲਓ, ਹੋ ਗਈ ਨਾ ਉਹ ਗੱਲ।
ਓਏ ਉਹਨੇ ਤੇ ਕੁਛ ਨਹੀਂ ਕਾ ਕਿਹਾ, ਮੈਂ ਹੀ ਉਹਨੂੰ ਜਵਾਬ ਦਿੱਤਾ ਵਾ।
ਆਹ ਕਿ ਨਹੀਂ ਤੂੰ ਜਵਾਬ ਕਿਹੜੀ ਗੱਲ 'ਚ ਦਿੱਤਾ ਵਾ ਤੂੰ?
ਮੈਂ ਕਿੱਥੋਂ ਲਿਆ ਲਿਆ ਦੇਈ ਜਾਵਾਂ ਉਹਨੂੰ?
ਵੀ ਤੇਰੇ ਕੋਲ ਕੱਖ ਨੀ ਗਾ ਰਹਿ ਗਿਆ।
ਮੇਰੇ ਕੋਲ ਹੋਵੇ ਤੇ ਮੈਂ ਲਿਆ ਕੇ ਨਾ ਦਵਾਂ। ਹਿੱਸਾ ਤੂੰ ਵੀ ਕੱਢ ਲਿਆ ਤੇ ਉਹਨੇ ਵੀ ਕੱਢ ਲਿਆ, ਤੇ ਮੈਂ ਕਿੱਥੋਂ ਲਿਆ ਲਿਆ ਦੇਈ ਜਾ? ਸਾਡੇ ਤੇ ਆਪਣੇ ਖਰਚੇ ਪੂਰੇ ਹੋਣ ਡੇ।
ਪੁੱਤ ਜੇ ਤੁਸੀਂ ਇਹ ਗੱਲ ਤੇ ਆਏ ਹੋ ਨਾ ਤੁਸੀਂ, ਤੇ ਤੁਹਾਨੂੰ ਘਰੋਂ ਬਾਹਰ ਕੱਢਣਾ ਵਾ ਹੁਣ, ਵੇਖ ਲਓ ਤੁਸੀਂ ਇਹ ਇਹ ਗੱਲ ਤੇ ਆਏ ਹੋ।
ਮੰਮੀ ਮੁੜ ਕੁੜ ਕੇ ਜਦੋਂ ਕੋਈ ਗੱਲ ਹੁੰਦੀ ਨਾ ਤੇ ਤੁਸੀਂ ਇਹੀ ਗੱਲ ਕਰਦੇ ਆ, ਤੇ ਤੁਸੀਂ ਘਰੋਂ ਕੱਢ ਹੀ ਲਓ ਸਾਨੂੰ।
ਆਹ ਤੇ ਕਰਨੀ ਨੀ ਗਾ, ਤੇ ਜੇ ਮੁੰਡਾ ਆਈ ਗਿਆ ਤਾਂ ਆਖਰ ਕਿੱਧਰ ਦੀ ਆ ਗਈ ਸੀਗਾ?
ਤੇ ਜੇ ਆ ਗਿਆ ਵਾ ਤੇ ਦੇ ਪੈਸੇ, ਮੈਂ ਲਿਆ ਦਿੰਦਾ ਵਾ।
ਹੈਂ ਰੁਪਿੰਦਰ, ਕਸੂਰ ਸਾਰਾ ਤੇਰਾ ਵਾ। ਜੇ ਤੂੰ ਚੱਜ ਦੀ ਹੋਵੇਂ ਨਾ ਤੇ ਮੁੰਡਾ ਵੀ ਕੋਈ ਗੱਲ ਚੱਜ ਦੀ ਕਰ ਲੇ ਕਦੇ। ਤੇ ਜਿਉਂ ਤੁਹਾਡਾ ਵਿਆਹ ਹੋ ਗਿਆ ਤੇ ਇਹ ਮੁੰਡੇ ਨੇ ਮੇਰੀ ਮੰਨੀ ਨੀ ਇੱਕ ਵੀ, ਮੈਂ ਇੱਕ ਹੀ ਮੰਨ ਲਾ ਇਹਦੀ।
ਮੰਮੀ ਮੇਰਾ
ਤੇ ਉਹਨੂੰ ਫਿਰ ਘਰੋਂ ਬਾਹਰ ਕੱਢਦੀ ਹੁਣ।
ਨਹੀਂ, ਮੈਂ ਹੀ ਨਿਕਲ ਜਾਨੀ, ਤੁਸੀਂ ਕਾਹਨੂੰ ਨਿਕਲਣਾ ਵਾ?
ਮੰਮੀ ਕੀ ਕਸੂਰ ਵਾ ਮੇਰਾ? ਸਾਰਾ ਕੰਮ ਲੈ ਕੇ ਤੁਰੀ ਆ ਤਾਂ ਨਹੀਂ ਮੈਂ ਚੰਗੀ ਲੱਗਦੀ ਤੁਹਾਨੂੰ?
ਕੰਮ ਸੁਆਹ ਕਰਨ ਡਈ ਆ ਤੂੰ।
ਤੇ ਹੋਰ ਕੌਣ ਕਰਨ ਦਿਆ ਦੱਸੋ ਆ ਕੇ?
ਨਹੀਂ, ਉਹ ਅੰਦਰ ਭਰਾ ਭਰਜਾਈ ਤੇਰੇ ਆਏ ਤੇ ਉਸ ਤਰ੍ਹਾਂ ਕਿਸ ਤਰ੍ਹਾਂ ਲਿਫਾਫੇ ਭਰ ਭਰ ਕੇ ਆ ਗਏ ਸੀ।
ਮੰਮੀ ਉਹ ਤਾਂ ਤੁਹਾਨੂੰ ਆਏ ਚੰਗੇ ਲੱਗਦੇ ਹੀ ਨਹੀਂ ਆ। ਜੇ ਕਿਤੇ ਵਿਚਾਰੇ ਇੰਨੇ ਚਿਰ ਹੀ ਆ ਹੀ ਗਏ ਸੀ ਤੇ ਕੀ ਘੁੱਟ ਚਾਹ ਤੇ ਉਹਨਾਂ ਨੇ ਪੀਣੀ ਸੀ, ਹੁਣ ਏਦਾਂ ਉਹਨਾਂ ਨੂੰ ਕੱਢ ਦੇਣੀ।
ਤਾਂ ਹੀ ਤੁਸੀਂ ਮਿਲ ਲਿਆ ਹੋਣਾ ਨਾ ਗਾਂਹ ਹੋ ਕੇ ਜੇ ਆਏ ਸੀ ਤੇ।
ਤੇ ਇਸੇ ਤਰ੍ਹਾਂ ਮੇਰੀ ਧੀ ਜਦੋਂ ਆਉਂਦੀ ਹੈ ਤਾਂ ਤੁਸੀਂ ਕਰਦੇ ਜੇ।
ਹਾਂ
ਮੰਮੀ ਧੀ ਨਾਲ ਸਾਰਾ ਕੁਝ ਕਰਦੇ ਰਹੇ ਆ, ਜੇ ਉਹ ਸਿਰ ਚੁੱਕੀ ਭੁੰਜੇ ਪੈਂਦੀ ਆ ਨਾ ਤੇ ਉਹਨੂੰ ਪੈਣ ਦਿਓ, ਉਹਨੂੰ ਇੱਜ਼ਤ ਰਾਸ ਨਹੀਂ ਆਉਂਦੀ।
ਬਸ ਤੁਹਾਡੀਆਂ ਹੀ ਇਹੋ ਗੱਲਾਂ ਰਹਿਣੀਆਂ ਨੇ, ਤੁਸੀਂ ਦੋਵਾਂ ਜੀਆਂ ਨੇ ਬਸ ਇਹਨਾਂ ਨੂੰ ਘਰੋਂ ਕੱਢ ਕੇ ਛੱਡਣਾ ਵਾ।
ਮੰਮੀ ਮੈਂ ਨਹੀਂ ਉਹਨੂੰ ਕੁਛ ਵੀ ਲਿਆ ਕੇ ਦੇਣਾ, ਤੇ ਤੂੰ ਰੌਲਾ ਨਾ ਪਾ, ਜਾਂ ਆਪਣਾ ਕੰਮ ਕਰ ਜਾ ਕੇ।
ਨਾ ਨਹੀਂ ਗੱਲ ਲਿਆਉਣਾ ਤਾਂ ਨਾਲ ਮੈਂ ਲਿਆ ਦਿੰਦੀ ਆ ਜਾ ਕੇ।
ਜਾ ਲਿਆ ਦੇ।
ਲਵਲੀ, ਤੇਰੇ ਵਰਗਾ ਮਾਮਾ ਤੇ ਮੈਂ ਨਹੀਂ ਕਿਤੇ ਹੋਵੇ ਨਾ ਕਿਸੇ ਦਾ ਵੀ ਕਿਤੇ।
ਉਹ ਚੱਲ ਚੰਗਾ ਮਾਤਾ, ਹੁਣ ਨਾ ਆਡਾ ਨਾ ਲਾ ਸਾਡੇ ਨਾਲ ਤੇ ਜਾ ਕੰਮ ਕਰ ਲੈ ਆਪਣਾ ਜਾ। ਹੁਣ ਪੈਸੇ ਖਰਚਣੇ ਪੈਣੇ ਹੀ ਆ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਕਿ ਮੰਮੀ ਨੇ ਮੇਰਾ ਨਾਂ ਹੀ ਲਾਉਣਾ ਆ।
ਤੇ ਹੁਣ ਬੋਲਦੀ ਆਉਣ ਨੂੰ ਆ ਗਈ ਆ।
ਪੈਸੇ ਤੁਸੀਂ ਨਹੀਂ ਦਿੱਤੇ ਤੇ ਮੇਰੇ ਗੱਲ ਹੀ ਦੁਆਲੇ ਹੋਣ ਦੇ ਭਲਾ ਆ ਗਏ।
ਉਹ ਲਾਉਣਾ ਤੇ ਹੈਗਾ, ਹੁਣ ਮੈਂ ਦੱਸ ਕਿੱਥੋਂ ਲਾਈ ਜਾਵਾਂ?
ਮੈਂ ਤੇ ਨਾ ਕਿਸੇ ਗੱਲ 'ਚ ਨਾ ਬਾਤ 'ਚ, ਮੈਨੂੰ ਐਵੇਂ ਵਿੱਚ ਘਸੀਟਦੇ ਰਹਿੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਕਿਹੜਾ ਨਵਾਂ ਘਸੀਟਣ ਲੱਗੇ ਆ ਕਿਤੇ, ਇਹਦਾ ਡੇਲੀ ਦਾ ਕੰਮ ਹੋ ਗਿਆ ਵਾ ਇਹੋ ਹੀ।
ਪਰ ਇਹਨਾਂ ਦੀ ਸਾਰੀ ਉਮਰ ਨਾ ਇਦਾਂ ਹੀ ਲੰਘ ਜਾਣੀ ਆ।
ਅਜੇ ਸ਼ੁਕਰ ਕਰ ਉਹ ਚਲ ਗਈ ਆ, ਅਜੇ ਤਾਂ ਉਹਨੇ ਬੋਲੀਆਂ ਪਾਉਂਦੀ ਨੇ ਆਉਣਾ ਸੀ ਇੱਥੇ।
ਦਲਜਿੰਦਰ, ਆ ਕੀ ਤੂੰ ਖਲਾਰਾ ਪਾਇਆ ਵਾ? ਜਿੰਨੇ ਦਿਨ ਤੂੰ ਰਹੀ ਹੈ ਨਾ, ਰਸੋਈ ਸਾਫ਼ ਸੁਥਰੀ ਰੱਖੀ ਸੀ ਮੈਂ। ਆਹ ਫੁਲਕੇ ਲਾ ਕੇ ਉਦਾਂ ਹੀ ਆਟਾ ਰੱਖਿਆ ਵਾ, ਆਹ ਚੌਲ ਖਿਲਰੇ ਆ। ਕਮ ਸੇ ਕਮ ਰਸੋਈ ਤੇ ਪਹਿਲਾਂ ਸਾਫ਼ ਕਰਿਆ ਕਰ।
ਮੰਮੀ, ਹੁਣੇ ਅਜੇ ਮੈਂ ਫੁਲਕੇ ਲਾ ਕੇ ਹਟੀ ਆ ਤੇ ਹੁਣ ਮੈਂ ਰਸੋਈ ਸਾਫ਼ ਕਰਨ ਲੱਗੀ ਆ। ਹੁਣ ਮੇਰੇ ਚਾਰ ਹੱਥ ਤੇ ਹੈ ਨਹੀਂ ਆ ਵੀ ਮੈਂ ਨਾਲ ਹੀ ਫੁਲਕੇ ਲਾਉਂਦੀ ਲਾਉਂਦੀ ਰਸੋਈ ਵੀ ਸਾਫ਼ ਕਰ ਲੈਂਦੀ।
ਤੂੰ ਤਾਂ ਝਾੜੂ ਲਾਉਣ ਡਈ ਹਾਂ, ਝਾੜੂ ਬਾਅਦ ਚ ਲਾਉਂਦੀ ਓ, ਪਹਿਲਾਂ ਰਸੋਈ ਦੀ ਸਫਾਈ ਕਰਦੀ ਓ। ਕੋਈ ਭੈਣ ਭਰਾ ਹੀ ਆ ਜਾਂਦਾ, ਕਹੂਗਾ ਕਿੰਨਾ ਖਲਾਰਾ ਪਾਇਆ ਅੰਦਰ।
ਤੇ ਹੁਣ ਮੈਂ ਲੱਗੀ ਤੇ ਹੈਗੀ ਆ, ਹੁਣ ਰਸੋਈ 'ਚ ਹੀ ਡਈ ਆ ਤੁਹਾਡੇ ਸਾਹਮਣੇ, ਹੋਰ ਮੈਂ ਕੀ ਕਰਨ ਡਈ ਆ ਭਲਾ?
ਤੇ ਨਾਲੇ ਉੱਥੇ ਵੀ ਕੰਮ ਧੰਦਾ ਕੋਈ ਕਰਦੀ ਰਹੀ ਆ ਕਿ ਏਦਾਂ ਬੈਠ ਲੋ ਕੇ ਆ ਗਈ?
ਉਹ ਮੰਮੀ, ਕਰਦੀ ਰਹੀ ਆ ਕੰਮ ਮੈਂ, ਕੰਮ ਕਿਉਂ ਨਹੀਂ ਕਰਦੀ ਰਹੀ ਭਲਾ?
ਆਹੋ, ਉਹ ਤੇ ਮੈਨੂੰ ਗੋਪੀ ਨੇ ਦੱਸ ਹੀ ਦਿੱਤਾ ਸੀ ਵੀ ਕਿੰਨਾ ਕੁ ਕੰਮ ਕਰਦੀ ਰਹੀ ਆ।
ਇੱਕ ਤੇ ਗੋਪੀ ਤੁਹਾਨੂੰ ਬੜਾ ਕੁਝ ਦੱਸਦਾ ਵਾ।
ਤੇ ਜੋ ਹੁੰਦਾ
ਉਹਦੀਆਂ ਨਿ- ਉਹਦੇ ਨਿਆਣੇ ਦੀਆਂ ਗੱਲਾਂ ਤੇ ਤੁਸੀਂ ਆਉਣਾ ਹੁੰਦਾ ਬਸ।
ਉਹ ਨਿਆਣੇ ਸੱਚ ਦੱਸਦਾ ਹੁੰਦਾ ਵਾ, ਸਿਆਣੇ ਤਾਂ ਬਥੇਰੇ ਢੱਕਣ ਢੱਕਦੇ ਆ, ਨਿਆਣੇ ਪੋਲ ਖੋਲ ਦਿੰਦੇ ਆ।
ਉਹ ਮੰਮੀ, ਮੈਂ ਕਰਦੀ ਰਹੀ ਜਿੰਨੇ ਜੋਗੀ ਹੈਗੀ, ਠੀਕ ਆ ਨਾ?
ਆਹੋ, ਕਰਦੀ ਰਹੀ ਤੂੰ। ਤੇ ਨਾਲੇ ਮੁੰਡੇ ਨੂੰ ਛੱਡ ਆਈ ਆ ਨਾ, ਜੇ ਕਿਤੇ ਮੁੰਡਾ ਬਿਮਾਰ ਹੋ ਗਿਆ ਫੇਰ ਵੇਖ ਲਈ।
ਤੇ ਜੇ ਮੈਂ ਨਾ ਛੱਡ ਕੇ ਆਉਂਦੀ ਤੇ ਫੇਰ ਤੁਸੀਂ ਓਦਾਂ ਕਹਿਣਾ ਸੀ ਵੀ ਜੇ ਉਹ ਕਹਿੰਦਾ ਸੀ ਤੈਨੂੰ ਛੱਡ ਆਉਂਦੀ। ਤੁਸੀਂ ਮੈਨੂੰ ਕਿਸੇ ਪਾਸੇ ਟਿਕਣ ਵੀ ਦਓਗੇ?
ਗੋਡੇ ਗੋਡੇ ਤੋਂ ਤਾਂ ਠੰਡ ਵਾ, ਆਪਣੇ ਘਰ ਇੱਥੇ ਰਜਾਈ 'ਚ ਦਬਕਾ ਮਾਰ ਕੇ ਭਾਲ ਦੇ। ਉੱਥੇ ਤਾਂ ਮੈਨੂੰ ਪਤਾ ਵਾ ਮੰਡੀਰ ਸਾਰੇ ਗੁੱਡਿਆਂ ਦੇ ਮਗਰ ਫਿਰਦੀ ਹੁੰਦੀ ਆ।
ਇੱਥੇ ਤੇ ਮੈਂ ਨਹੀਂ ਗੁੱਡੇ ਉੱਡਦੇ ਨਹੀਂ ਕਿਤੇ, ਇੱਥੇ ਤੇ ਉਹਨੇ ਗੁੱਡਿਆਂ ਮਗਰ ਜਾਣਾ ਹੀ ਨਹੀਂ।
ਗੁੱਡਿਆਂ ਮਗਰ ਜਾਂਦਾ ਨਾ ਤੇ ਝਾੜ ਚੰਬ ਵੀ ਕਰਾ ਲੈਂਦਾ ਹੁੰਦਾ, ਕਦੀ ਮੇਰੇ ਕੋ ਕਦੀ ਆਪਣੇ ਦਾਦੇ ਕੋ। ਉੱਥੇ ਉਹਨੂੰ ਕਿੰਨੇ ਕਹਿਣਾ ਵਾ?
ਕਿਉਂ, ਉੱਥੇ ਕਹਿਣ ਵਾਲੇ ਹੈ ਨਹੀਂਗੇ?
ਆਹ ਬਹੁਤ ਹੈਗੇ ਆ, ਭਰਾ ਨਾ ਤੇਰੀ ਓਦਾਂ ਨਹੀਂ ਬਣਦੀ, ਉਹ ਪਤਾ ਨਹੀਂ ਤੁਹਾਨੂੰ ਦੋਵਾਂ ਮਾਂ ਪੁੱਤਾਂ ਨੂੰ ਕਮਾਉਂਦਾ ਕਿ ਨਹੀਂ ਕਮਾਉਂਦਾ।
ਕਿਉਂ ਕਮਾਉਂਦਾ ਕਿਉਂ ਨਹੀਂ? ਕੀ ਗੱਲ, ਜੇ ਬਣਦੀ ਸੀ ਤੇ ਅਗਲੇ ਨੇ ਮੈਨੂੰ ਸੱਦਿਆ ਸੀ?
ਆਹ ਸੱਦਿਆ ਸੀ ਤੈਨੂੰ, ਚੇਚਾ ਫੋਨ ਕੀਤਾ ਸੀ, ਉਹ ਤੇ ਤੇਰੀ ਮਾਂ ਨੇ ਤੈਨੂੰ ਫੋਨ ਕਰਤਾ, ਭਰਾ ਦਾ ਤਾਂ ਫੋਨ ਆਇਆ ਨਹੀਂ ਸੀ।
ਅਗਲੇ ਨੇ ਕਿਹਾ ਸੀ ਤੇ ਫੇਰ ਹੀ ਫੋਨ ਕੀਤਾ ਸੀ।
ਦਲਜਿੰਦਰ ਰਹਿਣ ਦੇ, ਆ ਚਲਾਕੀਆਂ ਕੇ ਹੋਰ ਨਾ ਮਾਰੀ, ਮੈਂ ਚਲਾਕੀਆਂ ਖਾਧੀਆਂ ਪੀਤੀਆਂ ਵਾ ਹੁਣ।
ਖਾਦਾ ਪੀਤਾ ਪਤਾ ਨਹੀਂ ਤੁਸੀਂ ਕੀ ਆ।
ਆਹੋ, ਕੰਮ ਕਰ ਆਪਣਾ।
ਤੇ ਕੰਮ ਹੀ ਕਰਨ ਨਹੀਂ ਸੀ, ਤੁਸੀਂ ਵਿੱਚ ਵਾਂਝੇ ਵਾਹੁਣ ਆ ਜਾਂਦੇ ਹੀ ਹੋ।
ਆਹ ਸਵਾਹ ਕੰਮ ਕਰਨ ਡਈ ਸੀ, ਤੇਰੀ ਸਾਰੀ ਉਮਰ ਏਦਾਂ ਹੀ ਲੰਘ ਜਾਣੀ ਹੈ।
ਕੰਮ ਵੀ ਨਹੀਂ ਕਿਤੇ ਕਰਨ ਦੇਣਾ ਹੁੰਦਾ ਵੀ ਕੰਮ ਹੀ ਕਰ। ਦੱਸ, ਚੰਗੀ ਭਲੀ ਮੈਂ ਰਸੋਈ ਸਾਫ਼ ਕਰਨ ਲੱਗੀ ਆ ਤੇ ਆ ਕੇ ਬਸ ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ। ਬਿਮਾਰ ਤੇ ਉਦੋਂ ਦੀ ਤਾਂ ਹੀ ਪਈ ਹੋਣੀ ਆ ਵੀ ਕੋਈ ਲੜਨ ਵਾਲਾ ਨਹੀਂ ਲੱਭਾ ਹੋਣਾ। ਹੁਣ ਆਉਂਦਿਆਂ ਹੀ ਲੜਨ ਵਾਲਾ ਲੱਭ ਗਿਆ ਵਾ ਤੇ ਹੁਣ ਬਿਮਾਰੀ ਵੀ ਉੱਡ ਗਈ ਆ ਸਾਰੀ।
ਬੋਲਦੇ ਨਹੀਂ, ਆ ਜਾਓ ਗਾਂਹ ਅੰਦਰ।
ਉਹ ਮੈਂ ਤੇ ਉਦਾਂ ਹੀ ਫੋਨ ਫਾਨ ਜੇ ਇੱਕ ਦੋ ਆਏ ਸੀ ਤੇ ਮੈਂ ਉਹ ਕਰਨ ਡਿਆ ਸੀਗਾ।
ਅੱਛਾ।
ਹੂੰ, ਤੇ ਰੁਪਿੰਦਰ ਦਾ ਨਹੀਂ ਫੋਨ ਆਇਆ?
ਰੁਪਿੰਦਰ ਦਾ ਫੋਨ ਤੁਹਾਨੂੰ ਕੀ ਦੱਸਾਂ, ਫੋਨ ਤੇ ਵੀ ਗੱਲ ਕਰਾਂ ਨਾ ਤੇ ਮੈਨੂੰ ਡਰ ਹੀ ਲੱਗਦਾ ਵਾ ਵੀ ਕਿਤੇ ਕੋਈ ਉਦਾਂ ਦੀ ਗੱਲ ਨਾ ਹੋਈ ਹੋਏ ਜਿੰਨਾ ਵਿਚਾਰੀ ਬੜੀ ਤੰਗ ਹੋਵੇ। ਜਦੋਂ ਆਪਣੀਆਂ ਗੱਲਾਂ ਦੱਸਦੀ ਆ ਨਾ, ਇੰਨਾ ਦੁੱਖ ਆਉਂਦਾ ਵਾ ਨਾ ਵੀ ਹਾਏ ਹਾਏ, ਮਾਸੀ ਹੁਣਾਂ ਤੇ ਆਪਣੇ ਵੱਲੋਂ ਚੰਗਾ ਘਰ ਵੇਖਿਆ ਸੀ ਤੇ ਉਹਦੀ ਕਿਸਮਤ ਨੂੰ ਕੀ ਕਲੰਕ ਲੱਗ ਗਿਆ ਵਿਚਾਰੀ ਦੀ ਨੂੰ।
ਨਹੀਂ, ਜਦੋਂ ਤੁਸੀਂ ਗਏ ਹੋ ਤੇ ਕਰਦੇ ਸੀ ਗੱਲ ਕੋਈ?
ਗੱਲ ਕੀ ਕਰਨੀ ਆ, ਉਹਨੇ ਤੇ ਵਿਚਾਰੀ ਨੇ ਪਤਾ ਨਹੀਂ ਦੱਸਣਾ ਸੀ ਕਿ ਨਹੀਂ ਦੱਸਣਾ।
ਹੂੰ।
ਉਹਦੀ ਸੱਸ ਨੇ ਤੇ ਉਹਦੀ ਨਨਾਣ ਨੇ ਆਪਣੇ ਮੂੰਹੋਂ ਆਪੇ ਹੀ ਦੱਸਤੀਆਂ ਸੀ।
ਹੂੰ, ਕੀ ਕਹਿੰਦੀ ਆ?
ਉਹ ਵਿਚਾਰੀ ਬੈਠੀ ਸੀ ਮੇਰੇ ਲਾਗੇ, ਡਈ ਸੀ ਗੱਲਾਂ ਕਰਨ ਵੀ ਭਾਬੀ ਕਹਿੰਦੇ ਆ ਵੀ ਕੁੜੀ ਨਾ ਹੋਵੇ, ਏਦਾਂ ਵਾ, ਪੱਥਰ ਨਾ ਜੰਮਦੀ, ਤੇ ਆਣ ਕੇ ਨਨਾਣ ਬਹਿ ਗਈ ਪਹਿਲਾਂ ਲਾਗੇ।
ਅੱਛਾ। ਹੂੰ।
ਮੈਂ ਤੇ ਇਹਨੂੰ ਪੈਰ ਭੁੰਜੇ ਨਹੀਂ ਪਾਉਣ ਦਿੰਦੀ, ਕਹਿੰਦੀ ਇਹਨੂੰ ਤੇ ਬੈੱਡ ਰੈਸਟ ਦੱਸੀ ਆ। ਮੈਂ ਤੇ ਆਪਣੇ ਸਗੋਂ ਬੱਚਿਆਂ ਦੀਆਂ ਛੁੱਟੀਆਂ ਕਰਾਈਆਂ, ਘਰ ਦਾ ਕੰਮ ਭੰਨਿਆ। ਇੱਕ ਵਾਰੀ ਤੇ ਮੈਂ ਆਖਿਆ, ਮੈਂ ਵੀ ਕੋਈ ਗੱਲ ਨਹੀਂ, ਜੇ ਤੁਸੀਂ ਸਾਥ ਨਹੀਂ ਦੇਣਾ ਤੇ ਕਿਹਨੇ ਦੇਣਾ ਵਾ।
ਨਾ।
ਫਿਰ ਅੱਗੋਂ ਕਰਦੀ ਸੀ, ਆਹੋ ਇਹ ਤੇ ਗੱਲ ਹੈਗੀ ਆ। ਫਿਰ ਨਾਲ ਹੀ ਨਾ ਕੁੜੀ ਮੁੰਡੇ ਵਾਲੀਆਂ ਵਿੱਚੋਂ ਵਿੱਚੋਂ ਗੱਲਾਂ ਟੋਂਦੀ ਸੀ ਮੈਨੂੰ, ਤੇ ਮੈਂ ਫਿਰ ਕਹਿਤਾ ਸੀ ਓਦਾਂ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਪਹਿਲਾ ਬੱਚਾ ਵਾ, ਫਿਰ ਕੀ ਆ, ਧੀ ਹੋਵੇ ਪੁੱਤ ਹੋਵੇ ਇੱਕੋ ਜਿਹੇ ਆ ਦੋਵੇਂ।
ਹੂੰ। ਓਏ ਆਹੋ, ਚਲੋ ਕੋਈ ਗੱਲ ਨਹੀਂ, ਇਹ ਤਾਂ ਰੱਬ ਦੀ ਦਾਤ ਵਾ।
ਤੇ ਫਿਰ ਕਹਿੰਦੀ ਨਹੀਂ ਨਹੀਂ ਉਹ ਤੇ ਹੈਗਾ ਹੀ ਆ, ਚਲੋ ਕੋਈ ਨਹੀਂ ਮੁੰਡਾ ਹੋਵੇ ਤੇ ਚੰਗਾ ਹੀ ਆ, ਤੇ ਜੇ ਸੱਸ ਆਈ ਆ ਤੇ ਉਹ ਤੋਂ ਵੱਧ ਵਾ। ਹੁਣ ਤੇ ਜਿੱਦਣ ਦੀ ਮੇਰੀ ਕੁੜੀ ਆਈ ਆ ਨਾ, ਇਹਨੇ ਕੋਈ ਕੰਮ ਨਹੀਂ ਕਰਨ ਦਿੱਤਾ, ਤੇ ਕੰਮ ਵਿਚਾਰੀ ਉਹ ਸਾਰਾ ਆਪ ਕਰਨ ਡਈ ਆ, ਤੇ ਸਾਨੂੰ ਕਿਹੜਾ ਨਹੀਂ ਦਿਖਣ ਡਿਆ।
ਹੂੰ। ਮੈਂ ਸਗੋਂ ਸੋਚਣ ਡਿਆ ਸੀਗਾ, ਮੈਂ ਕਿਹਾ ਵੀ ਜੇ ਉਹ ਕੁੜੀ ਨਾ ਨਾ ਆਈ ਹੁੰਦੀ ਤੇ ਤੁਹਾਨੂੰ ਛੱਡ ਆਉਂਦਾ, ਤੁਸੀਂ ਥੋੜਾ ਬਹੁਤਾ ਕੰਮ ਨਾਲ ਕਰਾ ਦਿੰਦੇ। ਪਰ ਹੁਣ ਜੇ ਉਹਨੂੰ ਕਹੀਏ ਕਿ ਤੂੰ ਚੱਲ ਜਾ, ਜੋਤ ਨੇ ਆਉਣਾ ਵਾ, ਤੇ ਉਹ ਵੀ ਗੱਲ ਨਹੀਂ ਚੰਗੀ, ਫੇਰ ਹੋਰ ਗੱਲਾਂ ਬਣਾਉਣੀਆਂ ਉਹਨਾਂ ਨੇ।
ਉਹ ਮੈਂ ਤੇ ਉਹਨੂੰ ਇਹ ਵੀ ਗੱਲ ਆਖੀ ਸੀ, ਪਰ ਜੇ ਸੱਚ ਦੱਸਾਂ ਨਾ ਤੇ ਚੰਗਾ ਹੀ ਹੋਇਆ ਵਾ, ਉਹਨੇ ਸਾਨੂੰ ਆਖਿਆ ਨਹੀਂ ਆ। ਇੱਕ ਤੇ ਉਹਦੀ ਸੱਸ ਨੇ ਉਹਨੂੰ ਰੋਜ਼ ਤਾਨੇ ਮਾਰਿਆ ਕਰਨੇ ਸੀ, ਦੂਜਾ ਸਾਡੇ ਤੋਂ ਇੰਨਾ ਦੁੱਖ ਵੇਖਿਆ ਨਹੀਂ ਜਾਣਾ ਉਹਦਾ।
ਹੂੰ।
ਹੁਣ ਤੇ ਵਿਚਾਰੀ ਆਪ ਦੁੱਖ ਦੱਸਦੀ ਆ ਨਾ, ਤੇ ਸੁਣ ਲਈਦਾ ਵਾ ਤੇ ਸਮਝਾ ਵੀ ਦੇਈਦਾ, ਤੇ ਜੇ ਅੱਖਾਂ ਸਾਹਮਣੇ ਵੇਖਿਆ ਤੇ ਫਿਰ ਬੋਲਣੋਂ ਨਹੀਂ ਰਿਹਾ ਜਾਣਾ। ਤੁਹਾਨੂੰ ਵੀ ਪਤਾ ਵਾ, ਜਦੋਂ ਉਹ ਦੱਸਦੀ ਆ ਨਾ ਤੇ ਤਰਸ ਆਉਂਦਾ ਵਾ ਉਹਦੇ ਤੇ ਵੀ ਕੀ ਹੋ ਗਿਆ ਵਾ ਰੱਬਾ ਉਹਦੇ ਨਾਲ। ਹੁਣ ਜੇ ਸੱਸ ਵਾ ਤੇ ਉਹਨੂੰ ਸਗੋਂ ਚਾਹੀਦਾ ਵਾ ਵੀ ਘਰ ਸੰਭਾਲੇ, ਨਾਲੇ ਰੁਪਿੰਦਰ ਨੂੰ ਵੀ ਸਾਂਭੇ। ਜੇ ਕੁੜੀ ਹੋ ਜੂਗੀ ਤੇ ਮਾੜਾ ਥੋੜੀ ਹੋ ਜਾਣਾ ਆ ਕੁਝ। ਤੇ ਜੇ ਨਨਾਣ ਆ ਹੀ ਗਈ ਆ ਤੇ ਰੁਪਿੰਦਰ ਵਿਚਾਰੀ ਦੱਸਦੀ ਸੀ, ਕਹਿੰਦੀ ਭਾਬੀ ਮੈਂ ਆਪ ਪਕਾ ਪਕਾ ਦਿੰਨੀ ਇਹਨੂੰ, ਕੌਲੀ ਚੁੱਕ ਕੇ ਇੱਧਰ ਉੱਧਰ ਨਹੀਂ ਕਰਦੀ।
ਉਹ ਗੱਲ ਤੇ ਸਾਰੀ ਆ ਮਨ ਸਮਝਾਉਣ ਦੀ। ਹੁਣ ਲਵਲੀ ਆ ਤੇ ਉਹ ਵੀ ਮੇਰੇ ਲਾਗੇ ਬੈਠਾ ਸੀ ਉਦੋਂ, ਇਹੋ ਹੀ ਦੁੱਖ ਉਹ ਸੁਣਾਉਂਦਾ ਸੀ ਮੈਨੂੰ। ਪਰ ਹੁਣ ਕਰੀਏ ਕੀ, ਚੌਧਰ ਉੱਥੇ ਆ ਮਾਂ ਦੀ ਤੇ ਕੁੜੀ ਦੀ, ਦੋਵਾਂ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ। ਜੇ ਤੇ ਲਵਲੀ ਦਾ ਡੈਡੀ ਹੁੰਦਾ ਫੇਰ ਤੇ ਚੱਲ ਚਾਰ ਜਣੇ ਜਾ ਕੇ ਉਹਨਾਂ ਨਾਲ ਗੱਲ ਕਰਦੇ, ਪਰ ਹੁਣ ਜਨਾਨੀ ਨੂੰ ਕਹਿ ਕੀ ਲੈਣਾ। ਕੋਈ ਗੱਲ ਨਹੀਂ, ਮੈਂ ਤਾਂ ਰੱਬ ਅੱਗੇ ਇਹੋ ਅਰਦਾਸ ਕਰਨ ਡਿਆ ਵੀ ਚੱਲ ਰੁਪਿੰਦਰ ਘਰ ਕੋਈ ਚੰਗਾ ਜੀ ਆ ਜੇ ਤੇ ਉਹਦੀ ਵਿਚਾਰੀ ਦੀ ਸੁਣੀ ਜਾਵੇ।
ਅਸੀਂ ਤੇ ਅਰਦਾਸਾਂ ਡਏ ਆ ਨਾ ਕਰਨ, ਉਹ ਤੇ ਸਿੱਧੀਆਂ ਰੱਬ ਨੂੰ ਵੀ ਤਾਨੇ ਮਾਰਦੀਆਂ ਵਾ, ਰੱਬ ਵੀ ਨਹੀਂ ਛੱਡਦੀਆਂ। ਜੇ ਰੱਬ ਮੁੰਡਾ ਨਾ ਦਊਗਾ ਕੁੜੀ ਦੇ ਦਊਗਾ ਤੇ ਮਾੜਾ ਥੋੜੀ ਕੁਝ ਹੋ ਜਾਣਾ ਵਾ, ਫਿਰ ਕੀ ਹੋਇਆ, ਦੋਵੇਂ ਦਾਤਾਂ ਤੇ ਰੱਬ ਦੀਆਂ ਹੀ ਆ ਨਾ। ਪਰ ਇਹ ਗੱਲ ਪਤਾ ਨਹੀਂ ਉਹਨਾਂ ਨੂੰ ਸਮਝ ਕਿਉਂ ਨਹੀਂ ਆਉਂਦੀ। ਮੈਨੂੰ ਤੇ ਇਹ ਆ ਕਿ ਜੇ ਕੱਲ ਨੂੰ ਕੋਈ ਬੱਚਾ ਕੁੜੀ ਜਾਂ ਮੁੰਡਾ ਹੋਇਆ ਤੇ ਉਹਨੂੰ ਨਾ ਤੰਗ ਕਰਨ ਮੁੜ ਕੇ, ਫੇਰ ਕਹਿਣਗੀਆਂ ਵੀ ਮੁੰਡੇ ਨੂੰ ਏਦਾਂ ਕਰ, ਕੁੜੀ ਨੂੰ ਤੂੰ ਏਦਾਂ ਰੱਖ।
ਉਹ ਚਲੋ ਕੋਈ ਗੱਲ ਨਹੀਂ, ਅਸੀਂ ਤੇ ਚੰਗਾ ਹੀ ਸੋਚਣਾ ਨਾ ਉਹਦੇ ਬਾਰੇ। ਰੱਬ ਅੱਗੇ ਇਹੋ ਅਰਦਾਸ ਕਰਨ ਡੇ ਆ ਵੀ ਜੀ ਚੰਗਾ ਆ ਜੇ ਤੇ ਉਹਦੀ ਸੁਣੀ ਜਾਵੇ ਵਿਚਾਰੀ ਦੀ। ਬਾਕੀ ਕੋਈ ਨਹੀਂ, ਫੋਨ ਤੇ ਰਾਜੀ ਬਾਜੀ ਪੁੱਛਦੇ ਰਹੋ ਉਹਨੂੰ।
ਚਲੋ ਕੋਈ ਨਹੀਂ, ਮੈਂ ਕਰ ਲਿਆ ਕਰੂੰਗੀ ਫੋਨ ਉਹਨੂੰ।
ਹੂੰ ਚਲੋ।
ਹੈਂ।